ਹਾਂਜੀ, ਪ੍ਰਿੰਸ ਵਿਗ ਹੁਸ਼ਿਆਰਪੁਰੀ ਵੱਲੋਂ, ਸਾਡੇ ਵੀਰ ਤਰੁਣ ਅਰੋੜਾ ਵੱਲੋਂ ਸਾਰਿਆਂ ਭਗਤਾਂ ਨੂੰ ਜੈ ਮਾਤਾ ਦੀ ਤੇ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਹਾਂ ਸਾਰੇ ਭਗਤ ਜਨਾਂ ਦੀ। ਸਾਰੇ ਹੁਸ਼ਿਆਰਪੁਰੀਆਂ ਨੂੰ ਖੁੱਲ੍ਹਾ ਸੱਦਾ ਜੀ ਪ੍ਰਿੰਸ ਵਿਗ ਹੁਸ਼ਿਆਰਪੁਰੀ ਵੱਲੋਂ। ਤੇ ਪਹੁੰਚਣਾ ਕਿੱਥੇ ਆ ਤੁਸੀਂ, ਆਓ ਤੁਹਾਨੂੰ ਦੱਸੀਏ। ਤੇ ਤੁਸੀਂ ਆ ਜਾਣਾ ਵਾ ਜੀ ਰੇਲਵੇ ਰੋਡ। ਰੇਲਵੇ ਰੋਡ ਤੁਸੀਂ ਪਤਾ ਹੈ ਤੁਹਾਨੂੰ ਕਿ ਸਾਡੇ ਬਜ਼ੁਰਗਾਂ ਦੇ ਟਾਈਮ ਦੀ ਦੁਕਾਨ ਹੈ ਜੀ, ਲੱਕੀ ਬਰਤਨ ਐਂਡ ਕਰੋਕਰੀ ਸਟੋਰ। ਤੇ ਤੁਹਾਨੂੰ ਇੱਥੇ ਆ ਕੇ ਹਰ ਤਰ੍ਹਾਂ ਦੇ ਬਰਤਨ ਮਿਲਣਗੇ। ਆਓ ਤੁਹਾਨੂੰ ਦਿਖਾਈਏ। ਤੁਸੀਂ ਇੱਥੇ ਇੱਧਰ ਘੁਮਾ ਦੇ, ਇੱਧਰ ਘੁਮਾ ਦੇ, ਇੱਧਰ।
ਕੈਮਰਾ ਐਂ ਕਰ ਦਾਂਗੇ ਨਾ।
ਹਾਂ, ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਡਿਨਰ ਸੈੱਟ ਮਿਲ ਜਾਣਗੇ, ਆਪਣੀਆਂ ਸਟੀਲ ਦੀਆਂ ਬਾਲਟੀਆਂ ਮਿਲ ਜਾਣਗੀਆਂ ਅਤੇ ਹਰ ਪ੍ਰਕਾਰ ਦੇ ਕੁੱਕਰ ਮਿਲ ਜਾਣਗੇ, ਡਰਮ ਮਿਲ ਜਾਣਗੇ, ਪ੍ਰੈਸਟੀਜ ਦੇ ਕੁੱਕਰ ਮਿਲ ਜਾਣਗੇ, ਹੌਕਿੰਗ ਦੇ ਕੁੱਕਰ ਮਿਲ ਜਾਣਗੇ, ਸਟੇਨਲੈਸ ਸਟੀਲ ਦੇ ਕੁੱਕਰ ਮਿਲ ਜਾਣਗੇ ਤੇ ਗਿਫਟ ਆਈਟਮਾਂ ਵੀ ਖਾਸ ਤੌਰ ਤੇ ਅਵੇਲੇਬਲ ਨੇ। ਤੇ ਜੇਪੀ ਦੇ ਤੁਸੀਂ ਹੌਟ ਕੇਸ ਦੇਖ ਸਕਦੇ ਹੋ, ਹਰ ਤਰ੍ਹਾਂ ਦੇ ਹੌਟ ਕੇਸ ਦੇਖ ਸਕਦੇ ਹੋ। ਤੇ ਸਾਡੇ ਤਰੁਣ ਜੀ ਪਹੁੰਚੇ ਦੇ ਆ ਜੀ, ਸਾਰੇ ਭਗਤ ਜਨਾਂ ਦੀਆਂ ਹਾਜ਼ਰੀਆਂ ਲਵਾ ਰਹੇ ਨੇ। ਪਹੁੰਚਣਾ ਹੈ ਜੀ ਤੁਸੀਂ ਲੱਕੀ ਬਰਤਨ and crockery store, railway road, opposite Singh Sabha Gurdwara, ਤੇ ਜਿੱਥੇ ਹਰ ਪ੍ਰਕਾਰ ਦੇ ਬਰਤਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ। ਤੇ ਭੋਲੇ ਸ਼ੰਕਰ ਜੀ ਦੇ ਚਰਨਾਂ ਦੇ ਵਿੱਚ ਲਵਾ ਰਹੇ ਆ ਜੀ ਤੁਹਾਡੀਆਂ ਹਾਜ਼ਰੀਆਂ। ਸਾਡੇ ਰੋਹਿਤ ਸ਼ਰਮਾ ਜੀ ਪਹੁੰਚੇ ਦੇ ਆ ਜੀ। ਜੈ ਮਾਤਾ ਦੀ ਸਾਰੇ ਭਗਤਾਂ ਨੂੰ ਕਹਿੰਦੇ ਆ। ਤੇ ਖਾਸ ਤੌਰ ਦੇ ਉੱਤੇ ਕੀ ਇਹ ਹੁੰਦਾ ਜੀ, ਧਨਤੇਰਸ ਦੇ ਉੱਤੇ ਆਪਣੇ ਪਿੱਤਲ ਦੇ ਬਰਤਨ ਬਹੁਤ ਸ਼ੁਭ ਮੰਨੇ ਜਾਂਦੇ ਆ ਤੇ ਆ ਕੇ ਆਪਣੇ ਤੁਸੀਂ ਤਰ੍ਹਾਂ ਤਰ੍ਹਾਂ ਦੇ ਲੈ ਸਕਦੇ ਹੋ। ਤੇ ਪਿੱਤਲ ਦੇ ਗਲਾਸ, ਕੌਲੀਆਂ, ਤਾਂਬੇ ਦੀਆਂ ਕੌਲੀਆਂ ਤੇ ਜਿਹੜੇ ਖਾਸ ਬਿਮਾਰੀਆਂ ਤੋਂ ਮੁਕਤ ਹੋਣ ਦੇ ਲਈ ਜਿਹੜੇ ਲੋਕ ਡਾਕਟਰਾਂ ਨੂੰ ਲੱਖਾਂ ਹਜ਼ਾਰਾਂ ਰੁਪਈਏ ਦਿੰਦੇ ਨੇ, ਉਹ ਦੇਣ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਧਰਤੀ ਨਾਲ ਜੁੜੇ ਰਹੋ ਤੇ ਜੋ ਸਾਡੇ ਬਜ਼ੁਰਗ ਚੀਜ਼ਾਂ ਖਾਂਦੇ ਪੀਂਦੇ ਸੀਗੇ ਤੇ ਉਹਨਾਂ ਦੇ ਵਿੱਚ ਅਵੇਲੇਬਲ ਹੈ ਜੀ ਹੁਣ ਪਿੱਤਲ ਦੇ ਫਰਾਈ ਪੈਨ, ਸਾਸ ਪੈਨ, ਤੇ ਜਿਹਦੇ ਵਿੱਚ ਤੁਹਾਨੂੰ ਪਿੱਤਲ ਦੀਆਂ ਕੜਾਹੀਆਂ, ਪਰਾਤਾਂ, ਹਰ ਤਰ੍ਹਾਂ ਦੀਆਂ ਫੈਂਸੀ ਕੜਾਹੀਆਂ ਮਿਲਣਗੀਆਂ ਔਰ ਬਾਜ਼ਾਰ ਨਾਲੋਂ ਸਸਤਾ ਤੇ ਵਧੀਆ। ਤੁਹਾਡੀ ਆਪਣੀ ਭਰੋਸੇਮੰਦ ਦੁਕਾਨ ਲੱਕੀ ਬਰਤਨ ਐਂਡ ਕਰੋਕਰੀ ਸਟੋਰ, ਸਾਡੇ ਬਜ਼ੁਰਗਾਂ ਦੇ ਟਾਈਮ ਤੋਂ ਜੀ ਸਾਡੀ ਦੁਕਾਨ ਆ ਤੇ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਸਾਰਾ ਕਾਰੋਬਾਰ ਚੱਲਦਾ ਹੈ। ਤੇ ਸਾਡੇ ਬਾਕੀ ਭਰਾ ਬੈਠੇ ਨੇ, ਲਵਾ ਰਹੇ ਨੇ ਹਾਜ਼ਰੀਆਂ ਸਾਰੇ ਭਗਤ ਜਨਾਂ ਦੀਆਂ। ਤੇ ਪਹੁੰਚੋ ਤੁਸੀਂ ਲੱਕੀ ਬਰਤਨ and crockery store, railway road, Hoshiarpur. ਸਾਰੇ ਭਗਤਾਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ। ਜਿੰਦਾਬਾਦ। ਯਾਰੀਆਂ ਯਾਰਾਂ ਬਿਨਾਂ ਕਾਹਦੀਆਂ ਨੇ ਸਰਦਾਰੀਆਂ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।